ਸੱਜਣੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਅੱਜ ਟਰੈਕਟਰ ਮੰਡੀ ਤਲਵੰਡੀ ਸਾਬੋ ਮੰਡੀ ਤੇ ਲਾਏ ਸੀ ਜਿਹੜੇ ਜਿਹੜੇ ਆਪਣੇ ਕੋਲ ਟਰੈਕਟਰ ਖੜੇ ਆ। ਕਈ ਵਾਰੀ ਤਾਂ ਭਰਾ ਆਪ ਨੂੰ ਵੀ ਸਾਨੂੰ ਆਹ ਟਰੈਕਟਰ ਨੂੰ ਸਵਾ ਸਾਲ ਹੋ ਗਿਆ ਖੜੇ ਨੂੰ, ਕਿਉਂਕਿ ਨਹੀਂ ਕੋਈ ਗਾਹਕ ਲੱਗਿਆ, ਨਹੀਂ ਕੋਈ ਹਿਸਾਬ ਚ ਆਇਆ ਕਿਸੇ ਦੇ ਭਰਾ ਦੇ, ਤਾਂ ਨਹੀਂ ਵਿਕਿਆ। ਕਈ ਵੀਰ ਕਹਿੰਦੇ ਵੀ ਅਸੀਂ ਉਹੀ ਵੀਡੀਓ ਦੇਖੀ ਜਾਂਦੇ ਹਾਂ ਯਾਰ ਉਸ ਤਰ੍ਹਾਂ ਦੀ। ਇਹ ਟਰੈਕਟਰ ਆਪਣੇ ਕੋਲ ਤਲਵੰਡੀ ਸਾਬੋ ਮੰਡੀ ਤੇ ਲਾਇਆ ਸੀ ਆ, ਵਿਕਿਆ ਨਹੀਂ ਗਿਆ। ਇਹ ਦਿਖਾਉਣ ਲੱਗਿਆ। ਆਪਣਾ ਨੰਬਰ ਨੋਟ ਕਰ ਲਓ ਸ਼ੁਰੂ ਚ, ਚੁਰਾਨਵੇਂ ਛੇ ਤਿੰਨ ਪੰਜ ਬਾਹਠ ਹਜ਼ਾਰ। ਇਸ ਨੰਬਰ ਤੇ ਤੁਸੀਂ ਫੋਨ ਕਰਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਆਪਣਾ ਐਡਰੈਸ ਸ਼ੁਰੂ ਤੋਂ ਦੱਸ ਦਿੰਦੇ ਹਾਂ। ਪਿੰਡ ਹੈਗਾ ਜੀ ਕੋਟਸ਼ਮੀਰ, ਬਠਿੰਡਾ ਡਿਸਟ੍ਰਿਕਟ ਦਾ ਪਿੰਡ ਹੈ ਕੋਟਸ਼ਮੀਰ ਨੌਰਾ ਜੀ, ਬਠਿੰਡਾ ਮਾਨਸਾ ਰੋਡ ਤੇ ਮਿਸਟਰ ਜਸਪਾਲ ਸਿੰਘ ਤੋਤੀ ਦੀ ਵਰਕਸ਼ਾਪ 'ਚ ਆਪਣੇ ਉੱਥੇ ਟਰੈਕਟਰ ਹੁੰਦੇ ਹੈਗੇ। ਕਿਸੇ ਵੀ ਭਰਾ ਨੂੰ ਕੋਈ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਤਿੰਨ ਪੰਜ ਬਾਹਠ ਹਜ਼ਾਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਫੋਨ ਨੰਬਰ ਹੈਗਾ ਆਪਣਾ ਚੁਰਾਨਵੇਂ ਛੇ ਤਿੰਨ ਪੰਜ ਬਾਹਠ ਹਜ਼ਾਰ। ਇਸ ਨੰਬਰ ਤੇ ਤੁਸੀਂ ਫੋਨ ਕਰਕੇ ਟਰੈਕਟਰਾਂ ਦੀ ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਤਿੰਨ ਸਪੀਡ ਟਰੈਕਟਰ ਹੈ ਜੀ, ਵਰਲਡ ਟਰੈਕ ਸੱਠ। ਟਰੈਕਟਰ ਦਾ ਮੁੱਲ ਰੱਖਿਆ ਜੀ ਚਾਰ ਲੱਖ ਤੇ ਪੈਂਹਠ ਹਜ਼ਾਰ। ਟਾਇਰ ਟਰੈਕਟਰ ਦੇ ਪਚੱਤਰ ਅੱਸੀ ਪੈਸੇ, ਪੂਰਾ ਚੰਗਾ ਟਰੈਕਟਰ ਹੈ ਤਿੰਨ ਸਪੀਡ ਵਾਲਾ। ਫੋਨ ਕਰ ਲਿਓ, ਫੋਨ ਤੇ ਤੁਹਾਨੂੰ ਹੋਰ ਵੀ ਰੇਟ ਸਾਰੇ ਦੱਸਦੇ ਹਾਂ। ਅੱਗੇ ਅਰਜਨ ਹੈ, ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਹੈ ਜੀ ਆਪਣੇ ਕੋਲੇ, ਮੈਟ, ਅਰਜਨ ਮੈਟ ਹੈ। ਚਾਰੇ ਟਾਇਰ ਜਮਾ ਨਵੇਂ ਹੈ। ਪੰਜਾਬ ਨੰਬਰ ਹੈ ਪੀ ਬੀ ਦਸ ਲੁਧਿਆਣੇ ਦਾ। ਪੂਰਾ ਚੰਗਾ ਟਰੈਕਟਰ ਹੈਗਾ, ਚੇਂਜਰ ਗੇਅਰ ਵਾਲਾ। ਟਰੈਕਟਰ ਦਾ ਮੁੱਲ ਹੈਗਾ ਜੀ ਸਾਢੇ ਚਾਰ ਲੱਖ ਰੁਪਈਆ, ਮੌਕੇ ਤੇ ਮਾਣ ਤਾਨ ਕਰ ਦਿਆਂਗੇ। ਟਰੈਕਟਰ ਪੂਰਾ ਘੈਂਟ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਟਰੈਕਟਰ ਦੀ ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਅੱਗੇ ਟਰੈਕਟਰ ਹੈਗਾ ਜੀ ਆਪਣੇ ਕੋਲੇ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਦੋ ਹਜ਼ਾਰ ਤੇ ਤਿੰਨ ਮਾਡਲ ਟਰੈਕਟਰ ਹੈਗਾ। ਚਾਰੇ ਟਾਇਰ ਜਮਾਂ ਨਵੇਂ ਚੋ ਚੋ ਕਰਦੇ ਆ। ਨੰਬਰ ਹਰਿਆਣੇ ਦਾ ਬਾਈ ਜੀ, ਪਹਿਲਾਂ ਦੱਸ ਦਿੰਨੇ ਆ। ਟਰੈਕਟਰ ਇੰਜਨ ਗੇਅਰ ਦਾ ਪੂਰਾ ਵਧੀਆ ਤਸੱਲੀ ਵਾਲਾ ਟਰੈਕਟਰ ਹੈ। ਟਰੈਕਟਰ ਦਾ ਮੁੱਲ ਰੱਖਿਆ ਜੀ ਢਾਈ ਲੱਖ ਰੁਪਈਆ, ਦੋ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ। ਦੋ ਹਜ਼ਾਰ ਤਿੰਨ ਮਾਡਲ, ਨਵੇਂ ਟਾਇਰਾਂ 'ਚ। ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ, ਨੰਬਰ ਆਪਣਾ ਚੁਰਾਨਵੇਂ ਛੇ ਤਿੰਨ ਪੰਜ ਬਾਹਠ ਹਜ਼ਾਰ ਸਕਰੀਨ ਤੇ ਵੀ ਚੱਲ ਰਿਹਾ, ਇੱਥੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ ਜੀ। ਅੱਗੇ ਆਪਣੇ ਕੋਲੇ ਕੋਕਾ ਪੀਸ ਟਰੈਕਟਰ ਆ ਗਿਆ, ਕੋਕਾ ਪੀਸ ਪੈਂਹਠ ਬਾਈ ਹੈ। ਆਪਣੇ ਕੋਲੇ ਐਚ ਐਮ ਟੀ ਦੇ ਤਿੰਨ ਟਰੈਕਟਰ ਆ, ਦੋ ਉਨਾਹਠ ਗਿਆਰਾਂ ਘਰੇ ਖੜੇ ਆ, ਇੱਕ ਆ ਪੈਂਹਠ ਬਾਈ ਹੈ ਦੋ ਹਜ਼ਾਰ ਛੇ ਮਾਡਲ, ਘਰੇ ਖੜੇ ਆ ਪਚਾਨਵੇਂ ਮਾਡਲ, ਛਿਆਨਵੇਂ ਮਾਡਲ। ਚੰਗੇ ਟਰੈਕਟਰ ਆ, ਦੋਨੇ ਪਾਵਰ ਸਟੀਅਰਿੰਗ ਹੈ। ਇਹ ਵੀ ਪਾਵਰ ਸਟੀਅਰਿੰਗ ਹੈ ਕੰਪਨੀ ਦਾ, ਚਲਾਈ ਦਾ ਜਾਂ ਮੈਸੀ ਵਰਗਾ ਜਮਾਂ ਫੁੱਲ ਨਵਾਂ ਟਰੈਕਟਰ ਹੈਗਾ। ਦੋ ਹਜ਼ਾਰ ਛੇ ਮਾਡਲ ਹੈ, ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਕਰਦੇ ਆ ਜੀ, ਸਾਢੇ ਤਿੰਨ ਲੱਖ ਦਾ ਟਰੈਕਟਰ ਦੇ ਦਾਂਗੇ। ਪੂਰਾ ਚੰਗਾ, ਚਾਰੇ ਟਾਇਰ ਜਮਾਂ ਨਵੇਂ ਆ, ਡੈਕ ਡੁੱਕ ਕਨੋਪੀ ਕਨੂਪੀ ਸਾਰਾ ਕੁਝ ਲੱਗਿਆ ਹੋਇਆ। ਬਾਡੀ ਲਾਈਨ ਦਾ ਟਰੈਕਟਰ ਚੈੱਕ ਕਰ ਲਓ, ਪੂਰਾ ਸੋਹਣਾ ਟਰੈਕਟਰ, ਓਰੀਜਨਲ ਪੇਂਟ ਚ ਹੈ, ਤਕਰੀਬਨ ਨੱਬੇ ਪਰਸੈਂਟ ਓਰੀਜਨਲ ਪੇਂਟ ਚ ਹੈ। ਘੋੜਾ ਬੰਪਰ ਲੱਗਿਆ ਹੋਇਆ, ਪੂਰਾ ਘੈਂਟ ਟਰੈਕਟਰ ਹੈ ਜੀ। ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਓ ਜੀ। ਆਪਣੇ ਕੋਲ ਤਰਵੰਜਾ ਦਾ ਤਰਵੰਜਾ ਦਸ ਦੋ ਹਜ਼ਾਰ ਸਤਾਰਾਂ ਮਾਡਲ ਹੈ, ਕਾਪੀ ਅਠਾਰਾਂ ਦੀ ਹੈ, ਦਸੰਬਰ ਮਹੀਨੇ ਦਾ। ਡੈਕ ਡੁੱਕ ਕਨੋਪੀ ਕਨੂਪੀ ਲੱਗੀ ਹੋਈ ਹੈ, ਪੂਰਾ ਫੁੱਲ ਚੰਗਾ ਟਰੈਕਟਰ ਹੈਗਾ, ਪੂਰਾ ਘੈਂਟ ਟਰੈਕਟਰ ਹੈ।
ਠੀਕ ਹੈ ਜੀ। ਟਰੈਕਟਰ ਦਾ ਮੁੱਲ ਹੈਗਾ ਪੰਜ ਲੱਖ ਤੇ ਤਰਾਨਵੇਂ ਹਜ਼ਾਰ ਰੁਪਈਆ। ਟਰੈਕਟਰ ਤੇ ਸਾਢੇ ਚਾਰ ਲੱਖ ਰੁਪਈਆ ਦਾ ਲੋਨ ਹੋ ਜਾਊਗਾ ਜੇ ਕਿਸੇ ਨੇ ਕਰਾਉਣਾ ਹੋਵੇ ਤਾਂ। ਸਾਰੇ ਟਰੈਕਟਰਾਂ ਦੇ ਵਿੱਚ ਪੁਰਾਣੇ ਟਰੈਕਟਰ ਕੱਟੇ ਜਾਣਗੇ, ਤਕਰੀਬਨ ਜਿਹੜੇ ਤੇਰਾਂ ਮਾਡਲ ਤੋਂ ਉੱਤੇ ਉੱਤੇ ਸਾਰਿਆਂ ਤੇ ਲੋਨ ਹੋ ਜਾਊਗਾ। ਅੱਗੇ ਹੈਗਾ ਜੀ ਟਰੈਕਟਰ ਆਪਣੇ ਕੋਲ ਸੱਠ ਪਚਵੰਜਾ, ਸੱਠ ਪਚਵੰਜਾ ਦੋ ਹਜ਼ਾਰ ਚੌਦਾਂ ਮਾਡਲ ਹੈ, ਚਾਰ ਲੱਖ ਤੇ ਅਠਵੰਜਾ ਹਜ਼ਾਰ ਟਰੈਕਟਰ ਦਾ ਰੇਟ ਹੈ ਜੀ। ਸੰਪਰਕ ਕਰ ਲਿਓ। ਪੰਜਾਬ ਨੰਬਰ ਦਾ ਟਰੈਕਟਰ ਹੈ, ਪੂਰਾ ਚੰਗਾ ਟਰੈਕਟਰ ਹੈ, ਨਵੇਂ ਟਾਇਰ। ਸੱਤ ਸੌ ਪੈਂਤੀ ਨੜਿੰਨਵੇਂ ਮਾਡਲ, ਇੱਕ ਲੱਖ ਤੇ ਤਰੇਹਠ ਹਜ਼ਾਰ ਰੁਪਈਆ ਟਰੈਕਟਰ ਦਾ ਮੁੱਲ ਹੈ ਜੀ। ਅੱਗੇ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਦੋ ਹਜ਼ਾਰ ਚਾਰ ਮਾਡਲ ਹੈ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਟਰੈਕਟਰ ਦਾ ਰੇਟ ਹੈ। ਇਹ ਕਾਲਾ ਬਰਕੰਦੀ ਦਾ ਪਹਿਲਾਂ ਵੀ ਆਪਾਂ ਵੀਡੀਓ ਪਾਉਣੇ ਹੁੰਦੇ ਹਾਂ, ਉਹਦੇ ਟਰੈਕਟਰ ਹੈ ਜੀ ਇਹ ਤਿੰਨੇ ਚਾਰੇ। ਦੋ ਹਜ਼ਾਰ ਦਸ ਮਾਡਲ ਟਰੈਕਟਰ ਹੈ ਜੀ ਅੱਠ ਸੌ ਪਚਵੰਜਾ, ਸਾਢੇ ਤਿੰਨ ਲੱਖ ਰੁਪਈਆ ਡਿਮਾਂਡ ਹੈ ਜੀ। ਅੱਗੇ ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਹੈ ਜੀ ਸੱਤ ਸੌ ਪੰਜਾਹ, ਤਿੰਨ ਸਪੀਡ, ਹਾਂ, ਤਿੰਨ ਸਪੀਡ ਚੇਂਜਰ ਗੇਅਰ ਵਾਲਾ, ਪੰਜਾਬ ਨੰਬਰ ਹੈ। ਟਰੈਕਟਰ ਦਾ ਮੁੱਲ ਹੈਗਾ ਪੰਜ ਲੱਖ ਤੇ ਪਚੱਤਰ ਹਜ਼ਾਰ ਰੁਪਈਆ। ਕਾਲਾ ਬਰਕੰਦੀ ਦਾ ਤੁਸੀਂ ਆਪਣੀ ਵੀਡੀਓ ਚੋਂ ਕੱਢ ਕੇ ਨੰਬਰ ਉਹਦੇ ਨਾਲ ਸੰਪਰਕ ਕਰਕੇ ਟਰੈਕਟਰ ਸੰਬੰਧੀ ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਅੱਗੇ ਸੱਤ ਸੌ ਚੁਤਾਲੀ ਹੈਗਾ, ਦੋ ਹਜ਼ਾਰ ਪੰਦਰਾਂ ਮਾਡਲ, ਚਾਰ ਲੱਖ ਤੇ ਪਚਾਨਵੇਂ ਪਚਵੰਜਾ ਹਜ਼ਾਰ ਰੁਪਈਆ ਰੇਟ ਹੈ। ਇਹਦਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਚੌਂਤੀ ਚੁਰਾਨਵੇਂ ਛੇ ਸੌ ਸੱਠ ਜ਼ੀਰੋ ਜ਼ੀਰੋ ਸੱਤ ਸੌ ਪੈਂਤੀ ਤੇ ਸੰਪਰਕ ਕਰ ਲਿਓ। ਦੋ ਹਜ਼ਾਰ ਵੀਹ ਮਾਡਲ ਟਰੈਕਟਰ ਹੈ, ਰਾਜਪੁਰੇ ਦਾ ਨੰਬਰ ਹੈ, ਸਾਢੇ ਪੰਜ ਲੱਖ ਰੁਪਏ ਟਰੈਕਟਰ ਦਾ ਮੁੱਲ ਹੈ, ਟੂ ਸਪੀਡ ਚ ਟਰੈਕਟਰ ਹੈ ਜੀ। ਅੱਗੇ ਆਂਦਾ ਛੱਤੀ ਤੀਹ ਸੁਪਰ, ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਸੌਰੀ ਦੋ ਹਜ਼ਾਰ ਚੌਦਾਂ ਮਾਡਲ ਹੈ, ਸਾਢੇ ਚਾਰ ਲੱਖ ਰੁਪਏ ਟਰੈਕਟਰ ਦੀ ਡਿਮਾਂਡ ਹੈ। ਸਤਨਾਮ ਦਾ ਟਰੈਕਟਰ ਹੈ, ਕਮਾਲ ਵਾਲੇ ਦਾ। ਚੁਰਾਨਵੇਂ ਛੇ ਸੌ ਚੌਂਤੀ ਚੁਰਾਨਵੇਂ ਛੇ ਸੌ ਪੈਂਤੀ ਜੀ, ਨਹੀਂ ਯਾਰ ਸੌਰੀ, ਚੁਰਾਨਵੇਂ ਛੇ ਸੌ ਸੱਠ ਜ਼ੀਰੋ ਜ਼ੀਰੋ ਸੱਤ ਸੌ ਪੈਂਤੀ ਮੋਬਾਈਲ ਇਹਦੇ ਨੰਬਰ ਤੇ ਤੁਸੀਂ ਫੋਨ ਕਰਕੇ ਸੰਪਰਕ ਕਰ ਲਿਓ। ਅੱਗੇ ਦੋ ਹਜ਼ਾਰ ਨੌ ਮਾਡਲ ਹੈਗਾ ਸੋਨਾਲੀਕਾ, ਇਹਦਾ ਮੁੱਲ ਹੈਗਾ ਜੀ ਦੋ ਲੱਖ ਤੇ ਸੱਠ ਹਜ਼ਾਰ ਰੁਪਇਆ। ਦੋ ਹਜ਼ਾਰ ਅਠਾਰਾਂ ਮਾਡਲ ਸੱਤ ਸੌ ਚੁਤਾਲੀ ਹੈ, ਇਹਦਾ ਚਾਰ ਲੱਖ ਤੇ ਨੱਬੇ ਹਜ਼ਾਰ ਰੁਪਇਆ ਰੇਟ ਹੈ। ਅੱਗੇ ਹੈਗਾ ਗਾ ਦੋ ਹਜ਼ਾਰ ਛੇ ਮਾਡਲ ਟਰੈਕਟਰ ਫਾਰਮ ਸੱਠ, ਸਵਾ ਦੋ ਲੱਖ ਰੁਪਇਆ ਰੇਟ ਹੈ। ਇਹਨਾਂ ਟਰੈਕਟਰਾਂ ਸੰਬੰਧੀ ਰੇਟਾਂ ਸੰਬੰਧੀ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ ਹੈ, ਜਦੋਂ ਮਰਜ਼ੀ ਤੁਸੀਂ ਸੰਪਰਕ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਅੱਗੇ ਉਨਾਹਠ ਗਿਆਰਾਂ ਆ ਗਿਆ, ਇਹ ਕਿਸੇ ਦਾ ਉਨਾਨਵੇਂ ਮਾਡਲ ਹੈ, ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ ਹੈ। ਬਾਈ ਪਾਵਰ ਸਟੀਅਰਿੰਗ ਕੀਤਾ ਹੋਇਆ ਹੈ। ਬਾਈ ਦਾ ਦਿੰਦੇ ਆਪਾਂ ਨੰਬਰ। ਬਾਈ ਤੇਰਾ ਫੋਨ ਨੰਬਰ ਬੋਲੀ।
ਛਿਆਨਵੇਂ ਪੰਜ ਸੌ ਤੇਤੀ ਸਤਾਨਵੇਂ ਨੌ ਸੌ ਇਕਤਾਲੀ।
ਹਾਂਜੀ। ਸਤਾਨਵੇਂ ਨੌ ਸੌ ਇਕਤਾਲੀ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ ਇਸ ਟਰੈਕਟਰ ਸੰਬੰਧੀ। ਅੱਗੇ ਆਹ ਟਰੈਕਟਰ ਹੈਗਾ ਛੱਤੀ ਤੀਹ, ਛੱਤੀ ਤੀਹ ਹੈਗਾ ਗਾ ਨੀਲਾ ਘੋੜਾ, ਦੋ ਹਜ਼ਾਰ ਪੂਰਾ, ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਬਾਈ ਡਿਮਾਂਡ ਕਰਦਾ। ਫੋਨ ਨੰਬਰ ਆਪਾਂ ਬਾਈ ਦਾ ਲੈ ਕੇ ਦਿੰਨੇ ਆ। ਕੀ ਹਾਲ ਹੈ ਵੀਰ, ਕਿਵੇਂ ਹੋ? ਤੇਰਾ ਫੋਨ ਨੰਬਰ ਬੋਲੀ।
ਠੀਕ ਹੈ ਜੀ। ਅਠਾਨਵੇਂ ਸੱਤ ਸੌ ਛਿਹੱਤਰ ਜੀ।
ਅਠਾਨਵੇਂ ਸੱਤ ਸੌ ਛਿਹੱਤਰ ਉਨਾਸੀ ਸੱਤ ਸੌ ਬਾਈ।
ਉਨਾਸੀ ਸੱਤ ਸੌ ਬਾਈ ਜੀ।
ਇਹਨਾਂ ਟਰੈਕਟਰਾਂ ਸੰਬੰਧੀ ਬਾਈ ਨਾਲ ਵੀ ਤੁਸੀਂ ਗੱਲ ਕਰ ਸਕਦੇ ਹੋ। ਐਡਰੈਸ ਤੇ ਫੋਨ ਨੰਬਰ ਤਾਂ ਤੁਹਾਡਾ ਆ ਗਿਆ। ਐਡਰੈਸ ਬਾਈ ਜੀ ਆਪਣਾ?
ਆਪਣਾ ਜੀ ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪਿੰਡ ਹੁਸਨਰ, ਗਿੱਦੜਬਾਹੇ ਦੇ ਨਾਲ ਜਮਾਂ ਜੀ।
ਹੁਸਨ, ਹਾਂ, ਹੁਸਨਰ ਬਾਈ ਦਾ ਪਿੰਡ ਹੈ। ਆਹ ਟਰੈਕਟਰ ਲੈਣਾ ਹੋਇਆ ਤਾਂ ਬਾਈ ਨਾਲ ਤੁਸੀਂ ਜਿਹੜਾ ਨੰਬਰ ਬੋਲਿਆ ਇਸ ਨੰਬਰ ਤੇ ਸੰਪਰਕ ਕਰ ਲਿਓ ਤੇ ਟਰੈਕਟਰ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਚੰਗੀ ਲੱਗੀ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਧੰਨਵਾਦ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।